ਬੱਚਿਓ, ਅੱਜ ਆਪਾਂ ਪੜ੍ਹਦੇ ਹਾਂ ਦੋ ਅੱਖਰਾਂ ਵਾਲੇ ਸ਼ਬਦ। ਘੱਗਾ ਰਾਰਾ ਘਰ, ਤੱਤਾ ਰਾਰਾ ਤਰ, ਵਾਵਾ ਰਾਰਾ ਵਰ, ਭੱਬਾ ਰਾਰਾ ਭਰ, ਡੱਡਾ ਰਾਰਾ ਡਰ, ਨੰਨਾ ਰਾਰਾ ਨਰ, ਕੱਕਾ ਰਾਰਾ ਘਰ, ਦੱਦਾ ਰਾਰਾ ਦਰ, ਜੱਜਾ ਲੱਲਾ ਜਲ, ਤੱਤਾ ਲੱਲਾ ਤਲ, ਥੱਥਾ ਲੱਲਾ ਥਲ, ਦੱਦਾ ਲੱਲਾ ਦਲ, ਬੱਬਾ ਲੱਲਾ ਬਲ, ਗੱਗਾ ਲੱਲਾ ਗਲ। ਇੱਥੇ ਹੁਣ ਲੱਲੇ ਦੇ ਪੈਰੀ ਬਿੰਦੀ ਪਾਈ ਹੋਈ ਹੈ ਤੇ ਇਹਦਾ ਜਦੋਂ ਬੋਲਣ ਵੇਲੇ ਉਚਾਰਨ ਕਰਨ ਸਮੇਂ ਆਪਾਂ ਥੋੜ੍ਹਾ ਜਿਹਾ ਲ ਦੀ ਜਿਹੜੀ ਵਿਆਖਿਆ ਹੈ, ਥੋੜ੍ਹੀ ਜਿਹੀ ਉਚਾਰਨ ਹੈ, ਉਹ ਥੋੜ੍ਹਾ ਜਿਹਾ ਲ ਕਰਕੇ ਕਰਾਂਗੇ। ਫੱਫਾ ਲੱਲਾ ਫਲ, ਹਾਹਾ ਲੱਲਾ ਹਲ, ਮੰਮਾ ਲੱਲਾ ਮਲ। ਘੱਗਾ ਰਾੜਾ ਘੜ, ਫੱਫਾ ਰਾੜਾ ਫੜ, ਜੱਜਾ ਨੰਨਾ ਜਨ, ਸੱਸਾ ਜੱਜਾ ਸੱਜ, ਰਾਰਾ ਸੱਸਾ ਰਸ, ਤੱਤਾ ਨੰਨਾ ਤਨ, ਮੰਮਾ ਨੰਨਾ ਮਨ, ਧੱਦਾ ਨੰਨਾ ਧੰਨ, ਨੰਨਾ ਗੱਗਾ ਨਗ। ਹੁਣ ਆਪਾਂ ਵਾਕ ਕਰਾਂਗੇ। ਜੱਜਾ ਲੱਲਾ ਜਲ, ਪੱਬਾ ਰਾਰਾ ਭਰ, ਜਲ ਭਰ। ਤੱਤਾ ਰਾਰਾ ਤਰ, ਫੱਫਾ ਰਾੜਾ ਫੜ, ਤਰ ਫੜ। ਘੱਗਾ ਰਾਰਾ ਘਰ, ਵਾਵਾ ਰਾੜਾ ਵੜ, ਘਰ ਵੜ। ਤੱਤਾ ਨੰਨਾ ਤਨ, ਮੰਮਾ ਲੱਲਾ ਮਲ, ਤਨ ਮਲ। ਖੱਕਾ ਤੱਤਾ ਖੱਤ, ਧੱਦਾ ਰਾਰਾ ਧਰ, ਖੱਤ ਧਰ। ਸੱਸਾ ਜੱਜਾ ਸੱਜ, ਫੱਫਾ ਬੱਬਾ ਫੱਬ, ਸੱਜ ਫੱਬ। ਲਾੜਾ ਰਾੜਾ ਲੜ, ਫੱਫਾ ਰਾੜਾ ੜ ਫੜ, ਲੜ ਫੜ। ਤੱਤਾ ਨੰਨਾ ਤਨ, ਮੰਮਾ ਨੰਨਾ ਮਨ, ਤਨ ਮਨ। ਜੱਜਾ ਲੱਲਾ ਜਲ, ਥੱਥਾ ਲੱਲਾ ਥਲ, ਜਲ ਥਲ। ਇਹ ਸੀਗੇ ਸਾਡੇ ਦੋ ਅੱਖਰਾਂ ਵਾਲੇ ਸ਼ਬਦ ਅਤੇ ਵਾਕ।